ਪੰਜਾਬ ਸਰਕਾਰ ਪੰਜਾਬ ਦੇ ਵਿੱਚ ਅਰਬਨ ਸਟੇਟ ਬਣਾਉਣਾ ਚਾਹੁੰਦੀ ਆ, ਇੱਕ ਸ਼ਹਿਰੀ ਮਾਡਲ, ਵਿਕਾਸ ਦਾ ਮਾਡਲ ਪੂਰੀ ਦੁਨੀਆ ਨੂੰ ਦਿਖਾਉਣਾ ਚਾਹੁੰਦੀ ਆ, ਪਰ ਉਹ ਅਰਬਨ ਸਟੇਟ ਬਣਾਉਣ ਵਾਸਤੇ ਜੋ ਜ਼ਮੀਨਾਂ ਅਕਵਾਇਰ ਕਰਨੀਆਂ ਨੇ, ਉਹ ਕਿਸਾਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਵੱਡੇ ਪੱਧਰ ਤੇ ਇੱਕ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਉਹਦਾ ਕਿਸਾਨ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ। ਕਿਉਂ ਵਿਰੋਧ ਕਰ ਰਹੇ ਨੇ, ਜਦ ਕਿ ਸਰਕਾਰ ਕਹਿ ਰਹੀ ਆ ਅਸੀਂ ਕਿਸੇ ਵੀ ਕਿਸਾਨ ਦੀ ਜ਼ਮੀਨ ਜ਼ਬਰਦਸਤੀ ਨਹੀਂ ਰੋਕਣੀ, ਧੱਕੇ ਨਾਲ ਨਹੀਂ ਰੋਕਣੀ, ਜਿਹੜਾ ਕਿਸਾਨ ਖੁਸ਼ ਹੋ ਕੇ ਜ਼ਮੀਨ ਦੇਵੇਗਾ ਅਸੀਂ ਉਸ ਦੀ ਜ਼ਮੀਨ ਲਵਾਂਗੇ। ਤੇ ਹੋਰ ਵੀ ਬਹੁਤ ਸਾਰੀਆਂ ਸਰਕਾਰ ਨੇ ਆਪਦੀਆਂ ਸਕੀਮਾਂ ਗਿਣਾਈਆਂ ਨੇ। ਸਰਕਾਰ ਨੇ ਕਿਸਾਨਾਂ ਨੂੰ ਇਹ ਵੀ ਦੱਸਿਆ ਕਿ ਤੁਹਾਨੂੰ ਜ਼ਮੀਨ ਅਕਵਾਇਰ ਦੇ ਬਦਲੇ ਕਿੰਨੇ ਕਿੰਨੇ ਪਲਾਟ ਮਿਲਣਗੇ, ਪਰ ਫਿਰ ਵੀ ਕਿਸਾਨ ਇਸ ਨੂੰ ਉਜਾੜਾ ਦੱਸ ਰਹੇ ਨੇ ਕਿ ਜ਼ਮੀਨ ਅਕਵਾਇਰ ਦਾ ਜਿਹੜਾ ਇੱਕ ਮਾਮਲਾ ਆਇਆ ਇਹ ਸਾਡਾ ਉਜਾੜਾ। ਕਿਸਾਨ ਆਗੂ ਸਾਡੇ ਨਾਲ ਨੇ। ਅੱਜ ਜਗਰਾਉਂ ਦੇ ਵਿੱਚ ਵੱਡਾ ਧਰਨਾ ਲਾਇਆ ਗਿਆ, ਸੂਬਾ ਪੱਧਰੀ ਧਰਨਾ, ਰਾਜਨੀਤਿਕ ਹਸਤੀਆਂ ਵੀ ਪਹੁੰਚੀਆਂ ਨੇ, ਸਮਾਜਿਕ ਹਸਤੀਆਂ ਵੀ ਪਹੁੰਚੀਆਂ ਨੇ, ਆਮ ਲੋਕ ਵੀ ਪਹੁੰਚੇ ਨੇ। ਲੁਧਿਆਣੇ ਜ਼ਿਲ੍ਹੇ ਦਾ ਬੇਸ਼ੱਕ ਇਹ ਇਕੱਠ ਆ, ਪਰ ਪੂਰੇ ਪੰਜਾਬ ਚੋਂ ਲੋਕ ਪਹੁੰਚੇ ਨੇ। ਕਿਸਾਨ ਆਗੂ ਸਾਡੇ ਨਾਲ ਨੇ ਜਗਤਾਰ ਸਿੰਘ ਜੀ। ਜਗਤਾਰ ਸਿੰਘ ਜੀ, ਅੱਜ ਤੁਸੀਂ ਇਕੱਠ ਰੱਖਿਆ, ਚੌਵੀ ਹਜ਼ਾਰ ਤੋਂ ਉੱਪਰ ਜਿਹੜੀ ਜ਼ਮੀਨ ਅਕਵਾਇਰ ਕਰਨੀ ਆ, ਸਰਕਾਰ ਕਹਿ ਰਹੀ ਆ ਕਿ ਅਸੀਂ ਕਿਸੇ ਦੀ ਜ਼ਮੀਨ ਧੱਕੇ ਨਾਲ ਨਹੀਂ ਲੈਣੀ, ਫਿਰ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਇਹ ਲੋਲੀਪਾਪ ਆ, ਲਾਲੀਪਾਪ ਆ ਜਿਵੇਂ ਕਹਿੰਦੇ ਹੁੰਦੇ ਆ। ਅਸੀਂ ਜਦੋਂ ਜਿੱਤ ਕੇ ਆਏ ਆ ਨਾ ਤਿੰਨ ਕਾਲੇ ਕਾਨੂੰਨਾਂ ਖਿਲਾਫ ਲੜਾਈ, ਉਦੋਂ ਸਾਡੇ ਲੀਡਰਾਂ ਨੇ ਲੋਕਾਂ ਨੂੰ ਚੌਕਸ ਕੀਤਾ ਸੀ ਵੀ ਸਰਕਾਰ ਹਰੀ ਹੋਈ ਆ, ਇਹ ਸੱਪ ਵਾਂਗੂ ਜ਼ਹਿਰ ਘੋਲਦੀ ਆ, ਤੁਹਾਡੇ ਡੰਗ ਮਾਰੂਗੀ। ਤੇ ਅੱਜ ਉਹੀ ਗੱਲ ਆ ਵੀ ਇਹ ਟੇਢੇ ਢੰਗ ਦੇ ਨਾਲ ਕਿਤੇ ਤਾਂ ਸਾਡੀਆਂ ਜ਼ਮੀਨਾਂ ਸੜਕਾਂ ਦੇ ਵਿੱਚ ਲੈ ਰਹੇ ਆ, ਕਿਤੇ ਆ ਲੈਂਡ ਪੂਲਿੰਗ ਪਾਲਿਸੀ ਅਧੀਨ ਲੈ ਰਹੇ ਆ। ਇਹ ਕਹਿ ਰਹੇ ਆ ਵੀ ਅਸੀਂ ਧੱਕੇ ਦੇ ਨਾਲ ਨਹੀਂ ਕਰਨੀ, ਪਰ ਨੋਟੀਫਿਕੇਸ਼ਨ ਕਰਕੇ ਨੰਬਰ ਵੀ ਦੱਸਦੇ ਵੀ ਕਿਹੜੀ ਕਿਹੜੀ ਜ਼ਮੀਨ ਆ ਜਿਹੜੀ ਲਈ ਜਾਣੀ ਆ। ਪੁੱਛਿਆ ਉਹਨਾਂ ਕਿਸਾਨਾਂ ਨੂੰ? ਜੇ ਕਿਸੇ ਕਿਸਾਨ ਨੂੰ ਪੁੱਛਿਆ ਹੀ ਨਹੀਂਗਾ, ਨੰਬਰ ਪਾਤੇ ਆ, ਅਖਬਾਰਾਂ ਦੇ ਵਿੱਚ ਆ ਗਈ ਆ ਸਾਰੀ ਗੱਲ, ਤਾਂ ਫਿਰ ਇਹ ਕਿਵੇਂ ਕਹਿ ਰਹੇ ਆ ਵੀ ਅਸੀਂ ਪੁੱਛ ਕੇ ਐਕਵਾਇਰ ਕਰਾਂਗੇ ਜ਼ਮੀਨ? ਜਿਹੜੀ ਜ਼ਮੀਨ ਐਕਵਾਇਰ ਇਹਨਾਂ ਨੇ ਕਰਨੀ ਵੀ ਆ। ਵੱਡੀ ਗੱਲ ਉਹਦੇ 'ਚ ਇਹ ਆ ਵੀ ਉਹਦੇ ਵਿੱਚ ਜ਼ਮੀਨ ਦਾ ਜਿਹੜਾ ਆਹ ਰੇਟ ਚੱਲਦਾ ਵਾ, ਉਦੋਂ ਦੁੱਗਣਾ ਦੇਣਾ ਚਾਹੀਦਾ ਸੀਗਾ ਇਹਨਾਂ ਨੂੰ। ਪੇਂਡੂ ਏਰੀਏ ਦੇ ਵਿੱਚ, ਸ਼ਹਿਰ ਦੇ ਵਿੱਚ ਚਾਰ ਗੁਣਾ ਦੇਣਾ ਚਾਹੀਦਾ ਸੀਗਾ, ਪਰ ਇਹਦਾ ਰੇਟ ਕੋਈ ਨਹੀਂ ਮਿਲਣਾ। ਉਹ ਜ਼ਮੀਨ ਜਦੋਂ ਡਿਵੈਲਪ ਹੋਊਗੀ ਉਦੋਂ ਉਹਦੇ ਵਿੱਚੋਂ ਕੁਝ ਹਿੱਸਾ ਮਿਲਣਾ ਵਾ। ਇੱਕ ਤਾਂ ਇਹ ਆ ਵੀ ਇੱਕ ਕਿੱਲੇ ਮਗਰ ਤੁਹਾਨੂੰ ਹਜ਼ਾਰ ਗਜ ਦਾ ਪਲਾਟ ਦਿੱਤਾ ਜਾਊਗਾ, ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ, ਠੀਕ ਹੈ ਨਾ? ਜੇ ਨੌ ਕਿੱਲੇ ਆ ਤਾਂ ਤੁਹਾਨੂੰ ਤਿੰਨ ਕਿੱਲੇ ਦਿੱਤੇ ਜਾਣਗੇ ਵਾਪਸ। ਜੇ ਪੰਜਾਹ ਕਿੱਲੇ ਜਾਂ ਪੰਜਾਹ ਕਿੱਲੇ ਤੋਂ ਉੱਪਰ ਆ, ਉਹ ਵੱਡੇ ਕਿਸਾਨ, ਮੇਰਾ ਖਿਆਲ ਹੈ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਨਹੀਂ ਹੈ, ਉਹਨੂੰ ਸੱਠ ਪਰਸੈਂਟ ਜ਼ਮੀਨ ਆ ਜਿਹੜੀ ਡਿਵੈਲਪ ਕਰਨ ਵਾਸਤੇ ਦਿੱਤੀ ਜਾਊਗੀ। ਪਰ ਜੇ ਜ਼ਮੀਨ ਡਿਵੈਲਪ ਨਹੀਂ ਹੁੰਦੀ ਤਾਂ ਉਹਨੂੰ ਤੀਹ ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਊਗਾ ਸਾਲਾਨਾ। ਤੁਸੀਂ ਲਾ ਲਓ ਅੰਦਾਜ਼ਾ ਵੀ ਹੁਣ ਇੱਥੇ ਅੱਸੀ ਹਜ਼ਾਰ ਨੂੰ ਤਾਂ ਠੇਕਾ ਚੱਲ ਰਿਹਾ ਵਾ, ਅੱਸੀ ਹਜ਼ਾਰ ਜ਼ਿਆਦੇ ਕਿ ਤੀਹ ਹਜ਼ਾਰ ਜ਼ਿਆਦੇ ਆ?
ਹੂੰ ਹੂੰ
ਫਿਰ ਕਿਸਾਨ ਨੂੰ ਫਾਇਦਾ ਕੀ ਹੋਇਆ? ਜਿਹੜੀਆਂ ਜ਼ਮੀਨਾਂ ਨੇ ਇਹ ਕਹਿ ਰਹੇ ਨੇ ਵੀ ਐਡੀ ਛੇਤੀ ਡਿਵੈਲਪ ਹੋ ਜਾਣਗੀਆਂ, ਇਹ ਕਰੋੜਾਂ 'ਚ ਵਿਕਣਗੀਆਂ, ਨਹੀਂ ਵਿਕਣੀਆਂ। ਆ ਸਾਡੇ ਨੇੜੇ ਖੰਡ ਮਿੱਲ ਆ, ਇਹ ਪੱਟਤੀ। ਅਸੀਂ ਉਦੋਂ ਧੰਨਵਾਦ ਕਰਦੇ ਹੁੰਦੇ ਸੀ ਉਹ ਸਰਕਾਰ ਦਾ ਵੀ ਖੰਡ ਮਿੱਲ ਲੱਗ ਗਈ, ਚੱਲ ਅਸੀਂ ਝੋਨੇ ਤੋਂ ਬਚ ਜਾਂਗੇ। ਅਸੀਂ ਵੱਡੀਆਂ ਵੱਡੀਆਂ ਟਰਾਲੀਆਂ ਬਣਵਾ ਲਈਆਂ, ਵੱਡੇ ਟਰੈਕਟਰ ਲੈ ਲਏ, ਗੰਨਾ ਬੀਜਣ ਲੱਗ ਗਏ। ਜਦੋਂ ਅਸੀਂ ਗੰਨਾ ਬੀਜਣ ਲੱਗ ਗਏ, ਖੰਡ ਮਿੱਲ ਪੱਟ ਕੇ ਮਾਰੀ, ਸਾਨੂੰ ਫੇਰ ਝੋਨੇ ਤੇ ਲੈ ਜਾਂਦਾ।
ਹੂੰ ਹਾਂ
ਇੱਕ ਪਾਸੇ ਤਾਂ ਸਰਕਾਰ ਇਹ ਕਹਿ ਰਹੀ ਹੈ ਫਸਲੀ ਵਿਭਿੰਨਤਾ ਅਪਣਾਓ, ਦੂਜੇ ਪਾਸੇ ਆਹ ਖੰਡ ਮਿੱਲਾਂ ਪੱਟ ਕੇ ਇਹ ਕਹਿ ਰਹੀ ਵੀ ਤੁਸੀਂ ਝੋਨੇ ਵੱਲ ਨੂੰ ਵਾਪਸ ਆਓ।
ਹੂੰ
ਅਸੀਂ ਇਹ ਚਾਹੁੰਦੇ ਹਾਂ ਵੀ ਪਹਿਲਾਂ ਡਿਵੈਲਪ ਕਰਕੇ ਦਿਖਾ ਦਿਓ ਸਾਨੂੰ। ਜਿਹੜੇ ਖੰਡ ਮਿੱਲ ਦਾ ਸੌ ਕਿੱਲਾ ਪਿਆ ਵਾ, ਇਹਦੇ 'ਚ ਤਾਂ ਤਿੰਨ ਕੋਠੀਆਂ ਵੀ ਨਹੀਂ ਪਈਆਂ ਅਜੇ।
ਹਾਂ
ਹੈ ਕਿੰਨੇ ਸਾਲ ਹੋ ਗਏ?
ਹੂੰ
ਪੱਚੀ ਪੱਚੀ ਸਾਲ ਦੇ ਨੇੜੇ ਹੋਣ ਵਾਲੇ ਆ। ਤੇ ਇਹ ਤੀਹ ਸਾਲ ਦਾ ਡਿਵੈਲਪ ਹੋਵੇ, ਪੰਜਾਹ ਸਾਲ ਦਾ ਡਿਵੈਲਪ ਹੋਵੇ, ਅਗਲੀ ਪੀੜ੍ਹੀ ਨੇ, ਆਹ ਪੀੜ੍ਹੀ ਨੂੰ ਤਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਜਿਉਂਦਿਆਂ ਨੇ ਦੇਖਣੀ ਨਹੀਂ ਇਹ ਡਿਵੈਲਪ ਹੁੰਦੀ, ਇਹ ਐਂ ਰਹਿਣਾ ਇੱਥੇ ਅੱਕ ਹਰੇ ਹੋਣਗੇ।
ਹੂੰ
ਠੀਕ ਹੈ ਨਾ? ਚੌਵੀ ਹਜ਼ਾਰ ਏਕੜ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਤਾਂ ਇਕੱਲੇ ਲੁਧਿਆਣੇ ਦੀ ਆ, ਲੁਧਿਆਣੇ ਜ਼ਿਲ੍ਹੇ 'ਚ। ਸਤਾਰਾਂ ਜ਼ਿਲ੍ਹਿਆਂ ਦੀ ਇਹ ਜ਼ਮੀਨ ਕਿਉਰ ਕਰ ਰਹੇ ਆ, ਸੱਤਰ ਹਜ਼ਾਰ ਏਕੜ ਤੋਂ ਜ਼ਿਆਦਾ ਆ।
ਹੂੰ
ਤੇ ਪੰਜਾਬ ਕੋਲੇ ਰਹਿ ਕੀ ਜਾਣਾ ਵਾ? ਅਸਲ ਦੇ ਵਿੱਚ ਅਸੀਂ ਇਹ ਮੰਨਦੇ ਹਾਂ ਵੀ ਇਹ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੇ ਲਈ ਚਾਲਾਂ ਗੁੰਦੀਆਂ ਜਾ ਰਹੀਆਂ ਨੇ, ਜਿਹਨੂੰ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਇਸੇ ਕਰਕੇ ਅਸੀਂ ਵਿਰੋਧ ਕਰਦੇ ਹਾਂ। ਵੈਸੇ ਅਸੀਂ ਪੰਜਾਬੀਆਂ ਦੀਆਂ ਜ਼ਮੀਨਾਂ ਵੀ ਬਚਾਉਣੀਆਂ ਨੇ, ਤੇ ਜ਼ਮੀਨਾਂ ਬਚਣਗੀਆਂ ਸਾਡੀ ਖੇਤੀ ਬਚੂਗੀ, ਖੇਤੀ ਬਚੂਗੀ ਸਾਡਾ ਕਲਚਰ ਬਚੂਗਾ, ਸਾਡਾ ਸਾਰਾ ਕੁਝ ਹੀ ਬਚੂਗਾ। ਇਹ ਅਸੀਂ ਬਚਾਉਣਾ ਚਾਹੁੰਦੇ ਹਾਂ। ਇਸੇ ਕਰਕੇ ਸਾਡੀ ਇਹ ਲੜਾਈ ਆ, ਆਰ ਪਾਰ ਦੀ ਲੜਾਈ ਲੜਾਂਗੇ ਜ਼ਮੀਨਾਂ ਬਚਾਉਣ ਦੀ ਖਾਤਰ। ਜੇ ਲੋਕ ਸਹਿਯੋਗ ਦੇਣਗੇ ਤਾਂ ਪੂਰੇ ਡਟ ਕੇ ਖੜਾਂਗੇ ਉਹਨਾਂ ਦੇ ਨਾਲ।
ਜਿਵੇਂ ਹੁਣ ਤੁਸੀਂ ਕਿਹਾ ਵੀ ਸਰਕਾਰ ਨੇ ਆਪਣੇ ਆਪ ਨੰਬਰ ਲੈ ਲਏ, ਅਖਬਾਰਾਂ 'ਚ ਵੀ ਛਾਪਤੇ, ਉਹਨਾਂ ਨੇ ਕਹਿ ਵੀ ਦਿੱਤਾ ਵੀ ਆਹ ਜ਼ਮੀਨਾਂ ਅਕਵਾਇਰ ਕਰਨੀਆਂ ਨੇ, ਫਿਰ ਤੁਹਾਡੀ ਤਾਂ ਕਿਤੇ ਉਹ ਇਨਵੋਲਵਨੈਸ ਰਹੀ ਨਹੀਂ ਹੈ, ਤੁਹਾਨੂੰ ਤਾਂ ਕਿਤੇ ਸਰਕਾਰ ਨੇ ਗਿਣੇ ਹੀ ਨਹੀਂ ਹੈ, ਉਹਨਾਂ ਨੇ ਆਪਣੇ ਆਪ ਸਾਰੀ ਕਾਰਵਾਈ ਕਰ ਲਈ ਆ, ਫਿਰ ਤੁਸੀਂ ਅੱਗੇ ਲੜਾਈ ਕਿਵੇਂ ਲੜੋਗੇ?
ਨਹੀਂ ਨਹੀਂ ਨਹੀਂ, ਇਹ ਤਾਂ ਉਦੋਂ ਹੋਊਗਾ ਨਾ ਜਦੋਂ ਕਬਜ਼ਾ ਲੈਣ ਆਉਣਗੇ, ਰੌਲਾ ਕਬਜ਼ਿਆਂ ਵੇਲੇ ਪੈਣਾ।
ਹੂੰ ਹਾਂ
ਉਸ ਤੋਂ ਪਹਿਲਾਂ ਅਸੀਂ ਬੱਤੀ ਪਿੰਡ ਜਿਹੜੇ ਲੁਧਿਆਣੇ ਦੇ ਆ, ਇਹ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੂੰ ਜਥੇਬੰਦ ਕਰਾਂਗੇ, ਇਹਨਾਂ ਦੀ ਹੀ ਕਮੇਟੀ ਬਣਾਵਾਂਗੇ ਲੜਨ ਵਾਸਤੇ, ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਠੀਕ ਹੈ ਨਾ? ਇੱਕ ਅਸੀਂ ਇੱਕ ਥਾਂ ਤੇ ਮੋਰਚਾ ਲਾਵਾਂਗੇ, ਕਿਉਂਕਿ ਆਹ ਤਾਂ ਨਹੀਂ ਹੈ ਵੀ ਇੱਥੇ ਰੈਲੀ ਕਰਤੀ, ਉੱਥੇ ਰੈਲੀ ਕਰਤੀ, ਜਾਂ ਇੱਕ ਵਾਰ ਟਰੈਕਟਰ ਮਾਰਚ ਕਰਤਾ ਸਰਕਾਰ ਝੁਕ ਜੂਗੀ।
ਹੂੰ ਹੂੰ
ਜਿਵੇਂ ਆਪਾਂ ਦਿੱਲੀ ਮੋਰਚਾ ਲਾਇਆ ਨਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਲੰਮਾ ਸਮਾਂ ਲੜਨਾ ਪਿਆ, ਐਵੇਂ ਹੀ ਇਹ ਕੋਈ ਆਪਾਂ ਨੂੰ ਪੁਆਇੰਟ ਚੁਣਨਾ ਪਊਗਾ, ਚਾਹੇ ਗਲਾਡਾ ਦਾ ਚੁਣ ਲਓ ਲੁਧਿਆਣੇ ਵਿੱਚ ਜਾਂ ਕੋਈ ਹੋਰ ਚੁਣ ਲਓ, ਉੱਥੇ ਪੱਕਾ ਮੋਰਚਾ ਲੱਗੂਗਾ।
ਹਾਂ
ਕਿਸਾਨ ਉੱਥੇ ਵਾਰੀ-ਵਾਰੀ ਪਿੰਡਾਂ ਵਾਲੇ ਆ ਕੇ ਬੈਠਣਗੇ ਤੇ ਓਨਾ ਚਿਰ ਬੈਠਣਗੇ ਜਿੰਨਾ ਚਿਰ ਇਹ ਜਿਹੜੀ ਲੜਾਈ ਆ ਜਿੱਤੀ ਨਹੀਂ ਜਾਂਦੀ।
ਅਸੀਂ ਜਦੋਂ ਤੋਂ ਇਹ ਮਸਲਾ ਚੱਲਿਆ ਉਦੋਂ ਤੋਂ ਅਸੀਂ ਪਿੰਡਾਂ ਦੇ ਵਿੱਚ ਆਏ ਹਾਂ, ਕਵਰ ਕਰ ਰਹੇ ਹਾਂ। ਕੋਈ ਗਲਾਡਾ ਦੇ ਅਧਿਕਾਰੀ ਉਦੋਂ ਬਾਅਦ ਚ ਤੁਹਾਡੇ ਨਾਲ ਰਾਬਤੇ 'ਚ ਆਏ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਗਲਾਡਾ ਦਾ ਅਸੀਂ ਜਿੱਦੇ ਘਿਰਾਓ ਕੀਤਾ ਉਹਦੇ ਗਲਾਡਾ ਵਾਲੇ ਕਹਿੰਦੇ ਸੀ ਅਸੀਂ ਅਣਜਾਣ ਆ ਜੀ ਇਹਦੇ ਮਾਮਲੇ 'ਚ, ਪਤਾ ਨਹੀਂ ਤਾਂ ਝੂਠ ਬੋਲਦੇ ਆ।
ਉਹ ਕਹਿੰਦੇ ਸਾਨੂੰ ਤਾਂ ਆਪ ਨਹੀਂ ਇਹਦੇ ਬਾਰੇ ਪਤਾ ਕੀ ਆ। ਉਹ ਤੋਂ ਬਾਅਦ ਹੌਲੀ ਹੌਲੀ ਅਖਬਾਰਾਂ 'ਚ ਆ ਗਈ ਗੱਲ, ਠੀਕ ਹੈ ਨਾ? ਅਖਬਾਰਾਂ ਦੇ ਵਿੱਚ ਉਹ ਤੋਂ ਬਾਅਦ ਨੰਬਰ ਵੀ ਆ ਗਏ ਵੀ ਕਿਹੜੇ ਕਿਹਦੇ ਨੰਬਰ ਆ ਜਿਹੜੇ ਐਕਵਾਇਰ ਕੀਤੇ ਜਾ ਰਹੇ ਆ। ਤੇ ਗਲਾਡਾ ਦਾ ਤਾਂ ਇਉਂ ਆ ਵੀ ਉਹ ਤਾਂ ਹੁਕਮ ਦੇ ਭੱਬੂ ਆ ਵਿਚਾਰੇ, ਮੁਲਾਜ਼ਮ ਨੇ, ਜਿਵੇਂ ਸਰਕਾਰ ਹੁਕਮ ਕਰੂਗੀ ਉਹਨਾਂ ਨੂੰ ਵਜਾਉਣਾ ਪੈਣਾ ਵਾ, ਉਹਨਾਂ ਦੀਆਂ ਮਜਬੂਰੀਆਂ ਨੇ, ਨੌਕਰੀ ਕਰਦੇ ਆ। ਤੁਸੀਂ ਵੀ ਜਾਂ ਮੈਂ ਵੀ ਉੱਥੇ ਹੋਵਾਂ, ਆਪਾਂ ਵੀ ਐਵੇਂ ਹੀ ਕਰਾਂਗੇ, ਠੀਕ ਹੈ ਨਾ? ਪਰ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ, ਕਿਉਂਕਿ ਸਰਕਾਰ ਇਹ ਕਹਿੰਦੇ ਵੀ ਲੋਕਤੰਤਰ ਆ, ਜਾਂ ਤਾਂ ਸਰਕਾਰ ਇਹ ਕਹੇ ਵੀ ਇੱਥੇ ਲੋਕਤੰਤਰ ਨਹੀਂ। ਸਾਨੂੰ ਤਾਂ ਇਉਂ ਲੱਗਦਾ ਵੀ ਲੋਕਤੰਤਰ ਟਕਵਾਉਣ ਦਾ ਰਹਿ ਗਿਆ ਇੱਥੇ, ਠੀਕ ਹੈ ਨਾ? ਘੱਟ ਗਿਣਤੀ ਦੇ ਵਿੱਚ ਸਰਕਾਰ ਬਣਦੀ ਆ ਜਦੋਂ ਜਿਹੜੀਆਂ ਜੇ ਆਪਾਂ ਵਿਰੋਧੀ ਵੋਟਾਂ ਗਿਣੀਏ ਉਹ ਜ਼ਿਆਦਾ ਹੁੰਦੀਆਂ ਨੇ, ਜਿਹੜਾ ਬੰਦਾ ਜਿੱਤਦਾ ਵਾ ਉਹਦੇ ਕੋਲ ਤਾਂ ਵੀਹ ਪਰਸੈਂਟ ਵੋਟਾਂ ਰਹਿ ਜਾਂਦੀਆਂ ਨੇ, ਠੀਕ ਹੈ ਨਾ? ਵੀਹ ਤੀਹ ਪਰਸੈਂਟ ਵੋਟਾਂ ਲੈ ਕੇ ਸਰਕਾਰਾਂ ਬਣਦੀਆਂ ਨੇ, ਸੱਤਰ ਪਰਸੈਂਟ ਲੋਕਾਂ ਦੀ ਨੁਮਾਇੰਦਗੀ ਨਹੀਂ ਹੁੰਦੀ ਉਹਦੇ ਵਿੱਚ। ਤੇ ਉਦੋਂ ਬਾਅਦ ਜਦੋਂ ਬਣ ਜਾਂਦੇ ਆ ਉਦੋਂ ਵੀ ਇਹ ਲੋਕਾਂ ਨੂੰ ਭੁੱਲ ਜਾਂਦੇ ਆ।
ਹੂੰ
ਉਦੋਂ ਬਾਅਦ ਫਿਰ ਇਹ ਕਾਰਪੋਰੇਟਾਂ ਦੇ ਬਣ ਜਾਂਦੇ ਆ, ਕਿਉਂਕਿ ਉਹਦਾ ਵੱਲੋਂ ਕਾਫੀ ਇਹਨਾਂ ਨੂੰ ਝਾੜਾ ਝਾੜਦਾ ਵਾ, ਠੀਕ ਹੈ ਨਾ? ਕਹਿਣ ਨੂੰ ਆ ਇਹ ਵੀ ਜਿਹੜੀ ਲੋਕਤੰਤਰੀ ਸਰਕਾਰ ਆ ਲੋਕਾਂ ਦੀ ਆ, ਲੋਕਾਂ ਲਈ ਆ, ਲੋਕਾਂ ਦੁਆਰਾ ਚਲਾਈ ਜਾਂਦੀ ਹੈ। ਕਿਹਾ ਜਾਂਦਾ democracy is a government in which everyone has a share, ਵੀ ਹਰੇਕ ਦਾ ਇਹਦੇ ਵਿੱਚ ਹਿੱਸਾ ਵਾ, ਪਰ ਆਮ ਲੋਕਾਂ ਦਾ ਇਹਦੇ ਵਿੱਚ ਕੋਈ ਹਿੱਸਾ ਨਹੀਂ ਹੈ, ਠੀਕ ਹੈ ਨਾ?
ਜੀ
ਇਹ ਸਾਰਾ ਕੁਝ ਆ ਜਿਹੜਾ ਕਾਰਪੋਰੇਟਾਂ ਲਈ ਹੀ ਕਰ ਰਹੇ ਆ। ਆਹ ਵੀ ਆ ਜਿਹੜੀ ਗੱਲ ਆਪਾਂ ਜ਼ਮੀਨ ਐਕਵਾਇਰ ਦੀ ਗੱਲ ਕਰਦੇ ਆ, ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਰਹੇ ਆ, ਇਹ ਵੀ ਕਾਰਪੋਰੇਟਾਂ ਨੂੰ ਅੱਗੇ ਲਿਆਉਣ ਦੇ ਲਈ ਹੀ ਕੀਤੀ ਜਾ ਰਹੀ ਹੈ। ਧੰਨਵਾਦ ਜੀ।
ਪ੍ਰਧਾਨ ਜੀ, ਮੈਂ ਮੰਚ ਤੋਂ ਇੱਕ ਆਗੂ ਨੂੰ ਬੋਲਦਿਆਂ ਸੁਣ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਲਈ ਕਿਸਾਨਾਂ ਦਾ ਵੱਡਾ ਯੋਗਦਾਨ ਆ, ਵੱਡਾ ਹੱਥ ਆ, ਤੇ ਹੁਣ ਇਹ ਸਰਕਾਰ ਕਿਸਾਨਾਂ ਦੀਆਂ ਹੀ ਜੜ੍ਹਾਂ 'ਚ ਦਾਤੀ ਫੇਰਨ ਲੱਗ ਪਈ।
ਕਿਸਾਨਾਂ ਦਾ ਹੱਥ ਆਏ ਆ ਜੀ, ਜਦੋਂ ਦਿੱਲੀ ਮੋਰਚੇ ਤੇ ਬੈਠੇ ਸੀ ਉਦੋਂ ਅਸੀਂ ਅਕਾਲੀਆਂ ਕਾਂਗਰਸੀ ਨੂੰ ਬੜਾ ਰੱਜ ਕੇ ਭੰਡਿਆ ਵੀ ਸਾਡਾ ਇਹਨਾਂ ਨੇ ਦੇਸ਼ ਦਾ ਜੋ ਹੈਗਾ ਨੁਕਸਾਨ ਬਹੁਤ ਕਰਤਾ। ਉਹਦੇ ਕਰਕੇ ਲੋਕ ਉਹਨਾਂ ਤੋਂ ਦੁਖੀ ਸੀ, ਬਦਲਾਅ ਦੇ ਚੱਕਰ 'ਚ ਵੋਟ ਇਹਨਾਂ ਨੂੰ ਪਾਤੀ, ਪਰ ਜਿਹੜੇ ਇਹ ਉਹਨਾਂ ਦੇ ਹੀ ਪਿਓ ਨਿਕਲੇ। ਹੁਣ ਇਹ ਸਰਕਾਰ ਦੀ ਪੰਜਾਬ ਦੇ ਉੱਤੇ, ਇਹ ਇਕੱਲੀ ਇਹ ਸਰਕਾਰ ਨਹੀਂ, ਅਹਿਮਦ ਸ਼ਾਹ ਅਬਦਾਲੀ ਵੇਲੇ ਤੋਂ ਜੇ ਆਪਾਂ ਦੇਖੀਏ, ਇਹਨਾਂ ਦਾ ਸ਼ੁਰੂ ਤੋਂ ਰਿਹਾ ਵੀ ਪੰਜਾਬ ਸਾਤੋਂ ਕਿਸੇ ਲੋਟ ਦਬਿਆ ਨਹੀਂ ਹੈ। ਇਹਨਾਂ ਨੇ ਸਾਰੇ ਤਰੀਕੇ ਅਪਣਾ ਲਏ, ਪਹਿਲਾਂ ਨੇਜਿਆਂ ਨਾਲ, ਬੰਦੂਕਾਂ, ਗੋਲੀਆਂ ਨਾਲ ਮਾਰ ਲਿਆ, ਫਿਰ ਨਸ਼ਿਆਂ ਨਾਲ ਮਾਰ ਲਿਆ, ਪੰਜਾਬ ਨਹੀਂ ਮਰਿਆ। ਤੇ ਹੁਣ ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਲਈ ਜਿਹੜੀ ਹੈਗੀ ਆ ਪਾਲਿਸੀ ਬਣਾ ਰਹੇ ਆ। ਦੇਖੋ, ਜਿੱਦਾਂ ਦੇਸ਼ ਆਜ਼ਾਦ ਹੋਇਆ, ਮੈਨੂੰ ਲੱਗਦਾ ਜੇ ਆਪਾਂ ਅੰਕੜੇ ਦੇਖੀਏ ਸ਼ਾਇਦ ਪੰਜਾਹ ਲੱਖ ਏਕੜ ਜ਼ਮੀਨ ਆ ਜਿਹੜੀ ਹੁਣ ਤੱਕ ਉਹ ਸਰਕਾਰ ਗੌਰਮੈਂਟ ਰਿਕਵਾਇਰ ਕਰ ਚੁੱਕੀ ਆ। ਤੇ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਜੇ ਸਾਡੇ ਕੋਲੇ ਖੇਤੀ ਨਾ ਰਹੀ ਤਾਂ ਸਾਡੇ ਕੋਲੇ ਹੋਰ ਤਾਂ ਕੋਈ ਇਨਕਮ ਦਾ ਸਾਧਨ ਹੀ ਹੈ ਨਹੀਂ। ਅਸੀਂ ਖੇਤੀ ਸਿਰ ਤੇ ਆਪਦਾ ਜਿਹੜਾ ਹੈਗਾ ਗੁਜ਼ਰ ਬਸਰ ਉਹ ਕਰ ਰਹੇ ਹਾਂ। ਇਹ ਸਰਕਾਰ ਦੀ ਖੇਤੀ ਉੱਤੇ ਸਾਡੀ ਦੇ ਉੱਤੇ ਅੱਖ ਆ, ਪਰ ਇਹ ਸਰਕਾਰ ਨੂੰ ਬਹੁਤ ਵੱਡਾ ਭੁਲੇਖਾ ਵੀ ਅਸੀਂ ਜ਼ਮੀਨਾਂ ਜਿਹੜੀ ਏਕੜ ਕਰ ਲਾਂਗੇ, ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ। ਦੇਖੋ, ਸਰਕਾਰ ਇੱਕ ਪਹਿਲਾਂ ਕਹਿ ਰਹੀ ਸੀ ਕਿਸੇ ਦੀ ਮਰਜ਼ੀ ਤੋਂ ਬਿਨਾਂ ਅਸੀਂ ਕੋਈ ਜ਼ਮੀਨ ਆ ਜਿਹੜੀ ਰਿਕਵਾਇਰ ਨਹੀਂ ਕਰਾਂਗੇ। ਹੁਣ ਦੇਖੋ, ਅਖਬਾਰਾਂ ਵਿੱਚ ਇਹਨਾਂ ਨੇ ਨੰਬਰ ਵੀ ਦਿੱਤੇ, ਸਾਰਾ ਕੁਝ ਕਰਤਾ, ਹੁਣ ਕਿਸੇ ਦੀ ਮਰਜ਼ੀ ਦਾ ਪੁੱਛੀ ਨਹੀਂ ਹੈ।
ਮਰਜ਼ੀ ਤਾਂ ਉਹ ਹੁੰਦੀ ਹੈ ਨਾ ਵੀ ਜਿਹੜਾ ਬੰਦੇ ਨੇ ਆਪਾਂ ਜਾ ਕੇ ਪਿੰਡਾਂ 'ਚ ਪੁੱਛੀਏ ਵੀ ਤੁਸੀਂ ਜ਼ਮੀਨ ਦੇਣੀ ਚਾਹੁੰਦੇ ਹੋ ਕਿ ਨਹੀਂ। ਹੁਣ ਤਾਂ ਨੰਬਰ ਵੀ ਪਾਤੇ ਵੀ ਆਹ ਜ਼ਮੀਨਾਂ ਅਸੀਂ ਰੋਕਣੀਆਂ, ਮਰਜ਼ੀ ਤਾਂ ਕਿਸੇ ਦੀ ਲਈ ਨਹੀਂ ਹੈ। ਕਿ ਸਰਕਾਰਾਂ, ਆਪਾਂ ਜਗਰਾਵਾਂ ਦੀ ਧਰਤੀ ਤੇ ਖੜੇ ਆ, ਤੁਸੀਂ ਆਹ ਦੇਖਿਓ ਇੱਥੇ ਜਗਰਾਵਾਂ ਗੰਨਾ ਮਿੱਲ ਹੁੰਦੀ ਸੀ, ਉਹ ਜਗ੍ਹਾ ਵਿਹਲੀ ਪਈ ਆ, ਉੱਥੇ ਵੀ ਕਲੋਨੀ ਕੱਟੀ ਸੀ। ਇਹਨੂੰ ਇਹਨਾਂ ਨੇ ਸਾਡਾ ਜੋ ਰੁਜ਼ਗਾਰ ਸੀ, ਸਾਡਾ ਸਾਰਾ ਏਰੀਆ ਗੰਨਾ ਬੀਜਦਾ ਸੀ, ਇੱਥੇ ਨੇੜੇ ਸੀ ਵੇਚ ਲੈਂਦੇ ਸੀ। ਹੁਣ ਉਹ ਗੰਨਾ ਸਾਡਾ ਬਚਾਨ ਬੰਦ ਹੋ ਗਈ, ਜਿਹੜੀ ਮਿੱਲ ਆ ਉਹ ਬੰਦ ਪਈ ਆ, ਕਲੋਨੀ ਅਜੇ ਤੱਕ ਡਿਵੈਲਪ ਨਹੀਂ ਹੋਈ। ਜਿਹੜਾ ਸਾਨੂੰ ਇਹ ਝਾਂਸੇ ਦਿਖਾ ਰਹੇ ਆ ਜੀ ਡਿਵੈਲਪ ਕਰਾਂਗੇ, ਮੈਂ ਕਹਿੰਦਾ ਜਿਹੜੀ ਕੱਟਣੀ ਇਹਨਾਂ ਪੱਚੀ ਤੋਂ ਤੀਹ ਸਾਲ ਉਹ ਕਲੋਨੀਆਂ ਜਿਹੜੀਆਂ ਡਿਵੈਲਪ ਆ ਉਹ ਨਹੀਂ ਹੋਣੀਆਂ। ਮੈਂ ਅੱਗੇ ਵੀ ਦੱਸਿਆ ਵੀ ਚੰਡੀਗੜ੍ਹ ਜਾ ਕੇ ਦੇਖੀਏ, ਉਹ ਵੀ ਅਜੇ ਪੂਰੇ ਜਿਹੜੇ ਸੈਕਟਰ ਆ ਉਹ ਡਿਵੈਲਪ ਨਹੀਂ ਹੋਏ, ਵਿੱਚ ਉਹ ਜੇ ਉਹ ਤੋਂ ਉਸੇ ਤਰ੍ਹਾਂ ਪਏ ਨੇ, ਦੋ ਦੋ ਤਿੰਨ ਤਿੰਨ ਕਿੱਲੇ ਪਲਾਟ ਆ ਜਿਹੜੇ ਸਾਰੇ ਉਹ ਉਵੇਂ ਹੀ ਪਏ ਨੇ ਉਸ ਤਰ੍ਹਾਂ। ਪਰ ਇਹ ਸਰਕਾਰ ਲੋਕਾਂ ਨੂੰ ਸਮਝਦੀ ਆ ਵੀ ਇਹ ਬੇਵਕੂਫ ਆ, ਪਰ ਅੱਗੇ ਵਾਲੇ ਲੋਕ ਨਹੀਂ ਹੈ, ਲੋਕ ਬਹੁਤ ਸਿਆਣੇ ਨੇ। ਹੁਣ ਜੋ ਇਹ ਜ਼ਮੀਨ ਆ ਕਿਸੇ ਕੀਮਤ ਦੇ ਉੱਤੇ ਸਰਕਾਰ ਨੂੰ ਅਸੀਂ ਨਹੀਂ ਹੁੰਦੇ।
ਹੁਣੇ ਇੱਕ ਚੋਣ ਲੰਘ ਕੇ ਗਈ ਆ, ਲੁਧਿਆਣੇ ਦੀ ਜ਼ਿਮਨੀ ਚੋਣ ਹੋਈ ਆ ਪੱਛਮੀ ਹਲਕੇ ਦੀ, ਉੱਥੇ ਸਾਰੀਆਂ ਧਿਰਾਂ ਆਈਆਂ, ਬੇਸ਼ੱਕ ਸੱਤਾ ਧਿਰ ਜਿੱਤ ਗਈ ਆ, ਪਰ ਉੱਥੇ ਇੱਕ ਗੱਲ ਵੇਖਣ ਨੂੰ ਮਿਲੀ ਆ ਵੀ ਇਹ ਜ਼ਮੀਨ ਅਕਵਾਇਰ ਦਾ ਮਸਲਾ ਕਿਸੇ ਧਿਰ ਨੇ ਆਪਦਾ ਚੋਣ ਮੁੱਦਾ ਨਹੀਂ ਬਣਾਇਆ ਹੈ। ਹਾਲਾਂਕਿ ਵਿਰੋਧੀ ਧਿਰਾਂ ਨੂੰ ਇਹ ਮੁੱਦਾ ਬਣਾਉਣਾ ਚਾਹੀਦਾ ਸੀ, ਸੱਤਾ ਧਿਰ ਨੇ ਤਾਂ ਇਹ ਮੁੱਦਾ ਨਹੀਂ ਬਣਾਉਣਾ ਸੀ, ਪਰ ਵਿਰੋਧੀ ਧਿਰਾਂ ਨੇ ਵੀ ਇਸ ਮੁੱਦੇ ਨੂੰ ਨਹੀਂ ਉਭਾਰਿਆ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ, ਸਰਕਾਰ ਚਾਹੇ ਕੋਈ ਵੀ ਹੋਵੇ, ਦੇਖੋ ਇਹ ਕਹਿ ਰਹੇ ਤਰਾਨਵੇਂ ਦੇ ਐਕਟ ਬਣੇ ਹੋਏ ਆ, ਐਕਟ ਤਾਂ ਉਹ ਤੋਂ ਬਾਅਦ ਕਾਂਗਰਸ ਸਰਕਾਰ ਵੀ ਆਈ ਆ, ਅਕਾਲੀ ਵੀ ਆਈ ਆ, ਉਹ ਬਾਅਦ ਚੋਂ ਰੱਦ ਕਰ ਲੈਂਦੇ, ਪਰ ਇਹਨਾਂ ਰੱਦ ਕਿਸੇ ਨੇ, ਸਭ ਇੱਕੋ ਹੀ ਨੇ, ਸਰਕਾਰ ਚਾਹੇ ਕੋਈ ਵੀ ਹੋਵੇ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਦੱਸਿਆ ਵੀ ਸਰਕਾਰ ਚਾਹੇ ਅਕਾਲੀਆਂ ਦੀ ਆ ਜਾਵੇ, ਕਾਂਗਰਸ ਦੀ ਆ ਜਾਵੇ, ਇਹਨਾਂ ਨੇ ਚੱਲਣਾ ਕਾਰਪੋਰੇਟ ਘਰਾਣਿਆਂ ਦੇ ਅਧੀਨ ਹੀ ਆ। ਜੋ ਕਾਰਪੋਰੇਟ ਘਰਾਣੇ ਕਹਿਣਗੇ ਇਹਨਾਂ ਨੇ ਉਹੀ ਕੁਝ ਕਰਨਾ, ਕਿਉਂਕਿ ਜ਼ਿਮੀਂਦਾਰ ਨੇ ਤਾਂ ਆਪਾਂ ਸਰਕਾਰ ਨੂੰ ਕੀ ਦਿੰਦੇ ਆ, ਉਹਨਾਂ ਦੇ ਝੋਲੇ ਭਰ ਕੇ, ਬੈਗ ਭਰ ਕੇ ਰੁਪਈਆ ਦੇ ਨੂੰ ਦਿੰਦੇ ਆ, ਚੋਣਾਂ ਲੜਨ ਲਈ ਫੰਡ ਦਿੰਦੇ ਆ। ਇਹ ਸਰਕਾਰ ਤਾਂ ਉਹਨਾਂ ਦੀ ਕਰੂਗੀ ਨਾ, ਆਪਣੇ ਤਾਂ ਇਹਨਾਂ ਨੇ ਕਰਨੀ ਨਹੀਂ ਹੈ। ਇਹ ਸਰਕਾਰ ਚਾਹੇ ਕੋਈ ਵੀ ਹੋਵੇ, ਉਹ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਆ। ਜੋ ਕਾਰਪੋਰੇਟ ਘਰਾਣੇ ਕਾਨੂੰਨ ਬਣਾ ਕੇ ਦੇਣਗੇ ਇਹਨਾਂ ਨੇ ਉਹੀ ਲਾਗੂ ਕਰਨੇ ਆ। ਹੁਣ ਦੇਖੋ ਆਪਣੇ ਹਰਪਾਲ ਚੀਮਾ, ਉਹ ਹੁਣ ਸਾਨੂੰ ਲੈਂਡ ਪੂਲਿੰਗ ਦੀਆਂ ਸਕੀਮਾਂ ਸਾਨੂੰ ਉਹ ਸਮਝਾ ਰਿਹਾ। ਮੈਂ ਕਹਿੰਦਾ ਕਿਸੇ ਵੀ ਪਿੰਡ ਚੋਂ ਲੈ ਕੇ ਅਨਪੜ੍ਹ ਬੰਦੇ ਨਾਲ ਹੀ ਡਿਬੇਟ ਕਰਾ ਦਿਓ, ਲੈ ਉਹ ਅਨਪੜ੍ਹ ਬੰਦੇ ਦਾ ਵੀ ਜਵਾਬ ਨਹੀਂ ਦੇ ਸਕਦਾ, ਜਿਹੜਾ ਸਾਨੂੰ ਅੱਜ ਬੈਠ ਕੇ ਲੈਂਡ ਪੂਲਿੰਗ ਦੀਆਂ ਸਕੀਮਾਂ ਸਮਝਾ ਰਿਹਾ। ਜਦ ਕਿ ਉਹ ਸਕੀਮਾਂ ਹਰਪਾਲ ਚੀਮਾ ਨਹੀਂ ਸਮਝਾ ਰਿਹਾ, ਉਹਨੂੰ ਲੈ ਕੇ ਦਿੱਤੀਆਂ ਗਈਆਂ ਕਾਰਪੋਰੇਟ ਘਰਾਣਿਆਂ ਕਹਿੰਦੇ ਵੀ ਭਾਈ ਆਹ ਚੀਜ਼ ਤੂੰ ਆਹ ਬੋਲ, ਉਹ ਉਹੀ ਕੁਝ ਬੋਲ ਰਹੇ ਆ, ਆਪਦੇ ਆਪੇ ਕੁਝ ਨਹੀਂ ਕਰ ਰਹੇ। ਕਾਰਪੋਰੇਟ ਘਰਾਣੇ ਉਹ ਕਰਵਾ ਰਹੇ ਇਹਨਾਂ ਤੋਂ, ਇਹ ਉਹੀ ਕੁਝ ਕਰ ਰਹੇ ਨੇ।
ਹੁਣ ਅਗਲੀ ਲੜਾਈ ਕੀ ਹੋਊਗੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਸੰਘਰਸ਼ ਕਰੋਗੇ?
ਹੁਣ ਦੇਖੋ ਆਪਣੇ ਸੰਯੁਕਤ ਮੋਰਚੇ ਦੀ ਕੱਲ੍ਹ ਮੀਟਿੰਗ ਹੋ ਕੇ ਹਟੀ ਆ ਚੰਡੀਗੜ੍ਹ, ਉਹਦੇ ਵਿੱਚ ਦੋ ਪ੍ਰੋਗਰਾਮ ਲਾਣੇ ਆ। ਇੱਕ ਤਾਂ ਤੀਹ ਜੁਲਾਈ ਦਾ ਆਪਣੇ ਹੈਗਾ ਵਾ ਟਰੈਕਟਰ ਮਾਰਚ ਦਾ, ਤੇ ਇੱਕ ਆਪਣੇ ਚੌਵੀ ਅਗਸਤ ਦਾ, ਤੇ ਲੁਧਿਆਣੇ ਆਪਣੀ ਵੱਡਾ ਇਕੱਠ ਰੱਖਿਆ ਗਿਆ। ਸੰਯੁਕਤ ਮੋਰਚਾ ਇੱਕ ਟੀਮ ਬਣਾ ਕੇ ਅਸੀਂ ਕੋਈ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਪੱਕਾ ਮੋਰਚਾ ਕੋਈ ਜਗ੍ਹਾ ਦੇਖ ਕੇ ਜੋ ਦਾਇਰੇ 'ਚ ਰਹਿ ਕੇ ਉਹ ਲੜਾਂਗੇ ਜ਼ਰੂਰ, ਜਿਵੇਂ ਵੀ ਲੋਕਾਂ ਦੇ ਸਾਥ ਦੇ ਨਾਲ।
ਜੀ ਧੰਨਵਾਦ। ਤਾਂ ਹੁਣ ਪੱਕਾ ਮੋਰਚਾ ਲਾਉਣ ਦੀ ਤਿਆਰੀ ਹੈ ਕਿਸਾਨਾਂ ਵੱਲੋਂ, ਲੁਧਿਆਣੇ ਦੇ ਵਿੱਚ ਹੋਵੇ ਇੱਕ ਜਗ੍ਹਾ ਦੇਖ ਕੇ, ਤੇ ਇਹਦੇ ਨਾਲ ਹੀ ਜਿਹੜਾ ਸੰਯੁਕਤ ਮੋਰਚਾ ਉਹ ਆਪਣੇ ਪੱਧਰ ਤੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਹੈਗਾ ਸਰਕਾਰ ਵਿਰੋਧੀ ਸਰਗਰਮੀਆਂ ਕਰਨ ਜਾ ਰਿਹਾ। ਸਰਕਾਰ ਝੁਕੇਗੀ ਜਾਂ ਨਹੀਂ, ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਵੇਗੀ, ਕਿ ਜ਼ਮੀਨਾਂ ਅਕਵਾਇਰ ਹੋਣ ਤੋਂ ਰੁਕਣਗੀਆਂ, ਇਹ ਦੇਖਣਾ ਹੋਵੇਗਾ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੰਘ।